ਬੀਤੇ ਦਿਨੀ ਗੁਰਾਇਆਂ ਦੇ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਗੁਰਾਇਆਂ ਵਿਖੇ ਹੋਈ ਚੋਰੀ ਦੇ ਮਾਮਲੇ ਨੂੰ ਗੁਰਾਇਆਂ ਪੁਲਿਸ ਵੱਲੋਂ ਹੱਲ ਕਰਦਿਆਂ 6 ਮੁਲਜ਼ਮਾਂ ਵਿੱਚੋਂ 4 ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਸੀ, ਜਿਸ ਦੇ ਚੱਲਦਿਆਂ ਹੀ ਸ਼੍ਰੀ ਕ੍ਰਿਸ਼ਨਾ ਮੰਦਰ ਬੋਪਾਰਾਏ ਵਿਖੇ ਐਸਐਚਓ ਸੁਖਦੇਵ ਸਿੰਘ ਅਤੇ ਥਾਣਾ ਗੁਰਾਇਆਂ ਵਿੱਚ ਨਵੇਂ ਆਏ ਐਸਐਚਓ ਮਧੂ ਬਾਲਾ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਸਨਮਾਨਿਤ ਕੀਤਾ ਗਿਆ ਤੇ ਪੁਲਿਸ ਟੀਮ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਐਸਐਚਓ ਸੁਖਦੇਵ ਸਿੰਘ ਨੇ ਜਿੱਥੇ ਸੇਵਾਦਾਰਾਂ ਦਾ ਉਹਨਾਂ ਨੂੰ ਸਨਮਾਨਿਤ ਕਰਨ ਲਈ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਕਿਹਾ ਕਿ ਰਿਸ਼ੀ ਕੁਟੀਆ ਤੇ ਸ਼੍ਰੀ ਰਾਮ ਮਹਾਰਾਜ ਜੀ ਤੇ ਬਿਆਸ ਮਹਾਰਾਜ ਜੀ ਦੇ ਆਸ਼ੀਰਵਾਦ ਸਦਕਾ ਹੀ ਇਹ ਮਾਮਲਾ ਹੱਲ ਹੋਇਆ ਹੈ, ਕਿਉਂਕਿ ਦੋਸ਼ੀ ਫੜੇ ਗਏ ਨੇ, ਕਿਉਂਕਿ ਚੋਰਾਂ ਨੂੰ ਫੜਨਾ ਉਹਨਾਂ ਲਈ ਵੀ ਇੱਕ ਚੈਲੰਜ ਬਣਿਆ ਹੋਇਆ ਸੀ। ਇਸ ਮੌਕੇ ਤੇ ਪਵਨ ਸ਼ਰਮਾ, ਬਲਵਿੰਦਰ ਸ਼ਰਮਾ, ਬਰਿੰਦਰ ਸ਼ਰਮਾ, ਸ਼ਕੁੰਤਲਾ ਸ਼ਰਮਾ, ਮਨੀਸ਼ ਬਾਵਾ, ਸੋਹਣ ਲਾਲ ਬਤਰਾ, ਅਸ਼ਵਨੀ ਕੁਮਾਰ ਸ਼ਰਮਾ ਆਦਿ ਹਾਜ਼ਰ ਸਨ।
ਅੱਜ ਬਹੁਤ ਅਸੀਂ ਖੁਸ਼ੀ ਭਰੇ ਮਾਹੌਲ ਵਿੱਚ ਆਏ ਹਾਂ। ਬਹੁਤ ਹੀ ਵੱਡਾ ਮਾਣ ਮਹਿਸੂਸ ਹੋ ਰਿਹਾ। ਅਸੀਂ ਇਸ ਕਾਬਲ ਨਹੀਂ ਸੀ ਜਿੰਨਾ ਤੁਸੀਂ ਸਾਨੂੰ ਅੱਜ ਮਾਣ ਇੱਥੇ ਬਖਸ਼ਿਆ। ਔਰ ਇਹ ਜੋ ਮਾਣ ਸਾਨੂੰ ਮਿਲਿਆ ਆ, ਇਹ ਖਾਟੂ ਮਹਾਰਾਜ ਜੀ ਦੀ ਕਿਰਪਾ ਨਾਲ, ਬਿਆਸ ਮਹਾਰਾਜ ਜੀ ਦੀ ਕਿਰਪਾ ਨਾਲ। ਜਿਸ ਦਿਨ ਵਾਰਦਾਤ ਹੋਈ ਸੀ, ਸਾਡੇ ਵੀ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ ਸੀ ਕਿ ਇਸ ਧਾਰਮਿਕ ਮੰਦਿਰ ਵਿੱਚ ਜਿਹੜੀ ਆ ਇਹੋ ਜਿਹੀ ਘਟਨਾ ਹੋਣੀ ਬਹੁਤ ਮੰਦਭਾਗੀ ਗੱਲ ਹੈਗੀ ਆ। ਔਰ ਮੈਂ ਉਸ ਦਿਨ ਹੀ ਜੋ ਰਿਸ਼ੀ ਮਹਾਰਾਜ ਦੇ ਪਵਿੱਤਰ ਸਥਾਨ ਦੇ ਉੱਤੇ ਅਰਦਾਸ ਕੀਤੀ ਸੀ, ਮੈਨੂੰ ਆਪਣੇ ਦਿਲ ਤੋਂ ਕੀਤੀ ਹੋਈ ਅਰਦਾਸ ਤੇ ਪ੍ਰਮਾਤਮਾ ਵੱਲੋਂ ਜਦੋਂ ਵੀ ਇਹੋ ਜਿਹਾ ਕੋਈ ਘਟਨਾ ਵਾਪਰਦੀ ਆ ਤੇ ਮੈਂ ਪ੍ਰਮਾਤਮਾ ਦਾ ਸਹਾਰਾ ਲੈਂਦਾ ਵਾਂ। ਮੈਨੂੰ ਆਪਣੇ ਆਪ ਤੇ ਭਰੋਸਾ ਉਸ ਵੇਲੇ ਹੋ ਜਾਂਦਾ, ਮੇਰੀ ਅਰਦਾਸ ਜਿਹੜੀ ਆ ਮਨਜ਼ੂਰ ਹੋ ਜਾਂਦੀ ਹੈ। ਔਰ ਜੋ ਰਿਸ਼ੀ ਕੁਟੀਆ ਮੰਦਰ ਸ਼੍ਰੀ ਰਾਮ ਭਗਵਾਨ ਜੀ ਦਾ ਪਵਿੱਤਰ ਸਥਾਨ ਸੀ, ਕੁਝ ਦਿਨ ਬਾਅਦ ਹੀ ਭਗਵਾਨ ਜੀ ਦੇ ਜੋ ਰਾਮਲੱਲਾ ਮੰਦਰ ਦੀ ਸਥਾਪਨਾ ਸੀ, ਉਹਦੇ ਵਿੱਚ ਵੀ ਸਾਡੀਆਂ ਡਿਊਟੀਆਂ ਲੱਗੀਆਂ ਹੋਈਆਂ ਸੀ। ਹੋਰ ਵੀ ਸਾਡੇ ਵਾਸਤੇ ਕੋਈ 26 ਜਨਵਰੀ ਦੇ ਵੀ ਡਿਊਟੀਆਂ ਸੀ, ਉਹਨਾਂ ਵਿੱਚੋਂ ਅਸੀਂ ਸਾਰੇ ਰੁਝੇਵਿਆਂ ਨੂੰ ਛੱਡ ਕੇ ਅਸੀਂ ਇਸ ਚੀਜ਼ ਨੂੰ ਚੈਲੰਜ ਸਮਝ ਲਿਆ ਸੀ ਕਿ ਅਸੀਂ ਉਸ ਦਿਨ ਤੱਕ ਨਾ ਰੱਜ ਕੇ ਰੋਟੀ ਖਾਵਾਂਗੇ, ਨਾ ਪਾਣੀ ਪੀਵਾਂਗੇ, ਜਦ ਤੱਕ ਅਸੀਂ ਇਹਨਾਂ ਚੋਰਾਂ ਨੂੰ, ਜਿਨ੍ਹਾਂ ਗੁਰੂ ਘਰ ਨੂੰ ਨਹੀਂ ਬਖਸ਼ਿਆ, ਪਰਮਾਤਮਾ ਦੇ ਮੰਦਰ ਨੂੰ ਨਹੀਂ ਬਖਸ਼ਿਆ, ਇਹੋ ਜਿਹੀ ਪਵਿੱਤਰ ਥਾਂ ਤੋਂ ਜਿੱਥੋਂ ਲੋਕ ਆਪਣੀਆਂ ਆਸਥਾਵਾਂ ਪੂਰੀਆਂ ਕਰਦੇ ਆ, ਆਪਣੀ ਜਾਨ ਤੋਂ ਵੱਧ ਪਿਆਰਾ ਉਹਨੂੰ ਮੰਨਦੇ ਆ। ਔਰ ਸਾਡੀ ਅਰਦਾਸ ਪੂਰੀ ਹੋਈ, ਅਸੀਂ ਉਸ ਸਫਲਤਾ ਤੇ ਪਹੁੰਚੇ ਹਾਂ। ਉਹ ਸਾਡਾ ਕੋਈ ਨਹੀਂ ਇਹਦੇ ਵਿੱਚ ਹੈਗਾ, ਉਹ ਖਾਟੂ ਮਹਾਰਾਜ ਜੀ, ਰਿਸ਼ੀ ਮਹਾਰਾਜ ਅਤੇ ਬਿਆਸ ਮਹਾਰਾਜ ਜੀ ਨੇ ਸਾਨੂੰ ਆਸ਼ੀਰਵਾਦ ਦਿੱਤਾ ਸੀਗਾ। ਉਹਨਾਂ ਮੈਨੂੰ ਫੋਨ ਤੇ ਆਸ਼ੀਰਵਾਦ ਦਿੱਤਾ ਸੀ ਕਿ ਸਾਨੂੰ ਪੂਰਾ ਯਕੀਨ ਆ ਤੁਸੀਂ ਕਾਮਯਾਬ ਹੋਵੋਗੇ, ਔਰ ਅਸੀਂ ਉਹਨਾਂ ਦੀ ਕਿਰਪਾ ਨਾਲ ਕਾਮਯਾਬ ਹੋਏ ਹਾਂ।
ਉਹ ਜਿਹਦੇ ਵਿੱਚੋਂ ਅਸੀਂ ਚਾਰ ਦੋਸ਼ੀ ਫੜ ਚੁੱਕੇ ਆ, ਉਹਦੇ ਵਿੱਚ ਤਿੰਨ ਦੋਸ਼ੀ ਅਜੇ ਹੋਰ ਬਾਕੀ ਰਹਿੰਦੇ ਆ। ਔਰ ਮੈਂ ਸਾਡੇ SHO madam ਨਵੇਂ ਆਏ ਨੇ ਲੁਧਿਆਣਾ ਤੋਂ ਬਦਲ ਕੇ, ਔਰ ਇਹਨਾਂ ਦੀ ਟੀਮ ਸਾਰੀ ਸਾਡੀ ਇਕੱਠੀ ਟੀਮ ਆ। ਮੈਂ ਵੀ ਇਹਨਾਂ ਦੀ ਜਿੰਨੀ ਹੈਗੀ ਹੈ ਹੈਲਪ ਕਰੂੰਗਾ। ਅਸੀਂ ਕਿਸੇ ਨੂੰ ਨਹੀਂ ਬਖਸ਼ਾਂਗੇ, ਜੋ ਬਾਕੀ ਬਚੇ ਉਹਨਾਂ ਨੂੰ ਵੀ ਜਲਦ ਤੋਂ ਜਲਦ ਲਿਆ ਕੇ ਸਲਾਖਾਂ ਪਿੱਛੇ ਸੁੱਟਾਂਗੇ।